ਸਰਕਾਰ ਅਜੇ ਤੱਕ ਬੇੜੀਆਂ ਨਹੀਂ ਅਵੇਲੇਬਲ ਕਰਾ ਸਕੀ, ਤੇ ਫਿਰ ਕੀ ਲੋਕਾਂ ਤੱਕ ਕਿਵੇਂ ਪਹੁੰਚੋਗੇ ਤੁਸੀਂ? ਤੋ ਸਰਕਾਰ ਨੂੰ ਆਪਣੀ ਜ਼ਿੰਮੇਵਾਰੀ ਜਿਹੜੀ ਉਹ ਸਮਝਣੀ ਚਾਹੀਦੀ ਆ। ਇਹ ਔਖਾ ਸਮਾਂ ਜ਼ਰੂਰ ਹੈਗਾ, ਲੰਘ ਜਾਣਾ ਵਾ, ਪਰ ਇਸ ਮੌਕੇ ਦੇ ਉੱਤੇ ਇਹ ਜਿਹੜੇ ਆਪਣੇ ਲੋਕ ਵਾ, ਇਹਨਾਂ ਨੂੰ ਡੁੱਬਣ ਲਈ ਨਹੀਂ ਛੱਡਣਾ ਚਾਹੀਦਾ। ਜਿਵੇਂ ਉਹ ਟਾਂਡੀ ਵਾਲਾ ਪਿੰਡ ਦੱਸਿਆ ਜਾ ਰਿਹਾ ਵੀ ਉਹ ਬਿਲਕੁਲ ਡੁੱਬਣ ਦੇ ਕਿਨਾਰੇ ਤੇ। ਇਹ ਇਸ ਵੇਲੇ ਲੋੜ ਹੈਗੀ ਆ ਪੰਜਾਬ ਨਾਲ ਖੜਨ ਦੀ, ਪਰ ਸਰਕਾਰ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ। ਬਾਕੀ ਇਹ ਪਾਣੀ ਜਿਹੜੇ ਆ ਉੱਪਰੋਂ ਆ ਰਿਹਾ, ਆਪਾਂ ਸਾਰੇ ਜਾਣਦੇ ਆ, ਇਹਦੀ ਜਾਂਚ ਤੇ ਹੋਣੀ ਚਾਹੀਦੀ ਆ ਨਾ ਵੀ ਹਰ ਵਾਰੀ ਪੰਜਾਬ ਆਪਾਂ ਡੁੱਬਣ ਲਈ ਨਹੀਂ ਛੱਡ ਸਕਦੇ। ਲੋਕ ਵਿਚਾਰੇ ਦੁਖੀ ਆ, ਕਈਆਂ ਦੀਆਂ ਮੱਝਾਂ ਵਾ, ਮੱਝਾਂ ਤੋਂ ਗੁਜ਼ਾਰਾ ਕਰਦੇ ਆ, ਤੇ ਉਹਨਾਂ ਦੀਆਂ ਮੱਝਾਂ ਰੁੜ ਗਈਆਂ ਜਾਂ ਮਰ ਗਈਆਂ ਵਾ, ਜਾਨੀ ਨੁਕਸਾਨ। ਮੈਂ ਉੱਥੇ ਰਮਦਾਸ ਗਿਆ ਵਾਂ, ਅਜਨਾਲੇ ਗਿਆ ਵਾਂ, ਡੇਰਾ ਬਾਬਾ ਨਾਨਕ ਗਿਆ, ਸੁਲਤਾਨਪੁਰ ਲੋਧੀ, ਉਹਨਾਂ ਇਲਾਕਿਆਂ ਦੇ ਵਿੱਚ ਵੀ ਬਹੁਤ ਭਾਰੀ ਨੁਕਸਾਨ ਹੋਇਆ ਵਾ, ਜਾਨੀ ਨੁਕਸਾਨ ਵੀ ਬਹੁਤ ਹੋਇਆ। ਤੋ ਵਾਰ-ਵਾਰ ਨਾ ਹੋਵੇ, ਇਹਦੇ ਲਈ ਸਰਕਾਰ ਨੂੰ ਕੋਈ ਪ੍ਰੋਪਰ ਜਿਹੜੇ ਪੱਕੇ, ਬਿਲਕੁਲ ਜੀ, ਪਹਿਲਾਂ ਤੇ ਬੰਨ੍ਹ ਜਿਹੜੇ ਆ ਨਾ, ਉਹ ਚੰਗੀ ਤਰ੍ਹਾਂ ਬੰਨ੍ਹਣੇ ਚਾਹੀਦੇ ਆ। ਹੁਣ ਆਫਤ ਆ ਗਈ ਤੇ ਹੁਣ ਕੀ ਹੋਣਾ? ਹੁਣ ਤੇ ਕੁਝ ਹੋਣਾ ਨਹੀਂ। ਪਰ ਜਿਵੇਂ ਪਹਿਲਾਂ ਇੰਨਾ ਨਹੀਂ ਹੁੰਦਾ ਹੁੰਦਾ, ਹੁਣ ਤੇ ਪਿਛਲੇ ਕੁਝ ਸਾਲਾਂ ਤੋਂ ਹੋ ਗਿਆ ਵੀ ਲਗਾਤਾਰ ਹੀ ਹੋ ਗਿਆ।
ਨੋਚਾਂ ਹੁੰਦੀਆਂ, ਨੋਚਾਂ ਬਣਾਉਣੀਆਂ ਚਾਹੀਦੀਆਂ।
ਨੋਚਾਂ ਬਣਾਉਣੀਆਂ ਚਾਹੀਦੀਆਂ, ਬੰਨਾਂ ਤੇ ਪ੍ਰੋਪਰ ਪ੍ਰਬੰਧ ਕਰਨੇ ਚਾਹੀਦੇ ਆ। ਮੈਂ ਹਰਿਆਣੇ ਦੇ ਵਿੱਚ ਦੇਖਿਆ ਥੋੜ੍ਹੇ ਦਿਨ ਪਹਿਲਾਂ ਵੀ ਉਹਨਾਂ ਨੇ 48 ਘੰਟੇ ਪਹਿਲਾਂ ਅਲਟੀਮੇਟਮ ਦਿੱਤਾ ਤੇ ਸਾਰੀਆਂ ਥਾਵਾਂ ਤੇ ਆਪਣੇ ਬੰਦਿਆਂ ਦਾ ਪ੍ਰਬੰਧ ਕੀਤਾ, ਮਿੱਟੀ ਦਾ ਪ੍ਰਬੰਧ ਕੀਤਾ। ਇੱਥੇ ਕੁਝ ਇਦਾਂ ਦਾ ਹੈ ਨਹੀਂ, ਸੋ ਕਰਨਾ ਚਾਹੀਦਾ। ਬਾਕੀ ਭਾਵੇਂ ਕੇਂਦਰ ਸਰਕਾਰ ਆ ਜਾਂ ਪੰਜਾਬ ਸਰਕਾਰ, ਇਸ ਮਾਮਲੇ 'ਚ ਦੋਵੇਂ ਸਰਕਾਰਾਂ ਫੇਲ। ਜਦੋਂ ਕੋਈ ਵੀ ਨਹੀਂ ਪਹੁੰਚਿਆ, ਉਦੋਂ ਪੰਜਾਬੀ ਆਪ ਪਹੁੰਚੇ ਤੇ ਇੱਕ ਦੂਜੇ ਦੀ ਮਦਦ ਕਰ ਰਹੇ ਆ। ਬਾਕੀ ਜਿਵੇਂ ਹੁਣ ਆਪਾਂ ਇੱਥੇ ਖੜੇ ਆ, ਆਪਾਂ ਅਗਲੇ ਪਿੰਡ ਜਾਣਾ ਗੱਟੀ ਵਾਲੇ।
ਟੈਂਡੀ ਵਾਲੇ।
ਟੈਂਡੀ ਵਾਲੇ, ਗੱਟੀ ਵਾਲੇ ਖੜੇ ਆ। ਇਹ ਬੇੜੀ ਇਹਨਾਂ ਨੇ ਆਪ ਪ੍ਰਬੰਧ ਕੀਤਾ, ਦਵਿੰਦਰ ਸਿੰਘ ਹੁਣਾਂ ਨੇ ਜਾਂ ਇੱਥੋਂ ਦੇ ਸਰਕਾਰ ਅਜੇ ਤੱਕ ਬੇੜੀਆਂ ਨਹੀਂ ਅਵੇਲੇਬਲ ਕਰਾ ਸਕੀ, ਤੇ ਫਿਰ ਕੀ ਲੋਕਾਂ ਤੱਕ ਕਿਵੇਂ ਪਹੁੰਚੋਗੇ ਤੁਸੀਂ?
ਵਾਰਸ ਪੰਜਾਬ ਜਥੇਬੰਦੀ ਨੇ।
ਤੋ ਸਰਕਾਰ ਨੂੰ ਆਪਣੀ ਜ਼ਿੰਮੇਵਾਰੀ ਜਿਹੜੀ ਉਹ ਸਮਝਣੀ ਚਾਹੀਦੀ ਆ। ਇਹ ਔਖਾ ਸਮਾਂ ਜ਼ਰੂਰ ਹੈਗਾ, ਲੰਘ ਜਾਣਾ ਵਾ, ਪਰ ਇਸ ਮੌਕੇ ਦੇ ਉੱਤੇ ਇਹ ਜਿਹੜੇ ਆਪਣੇ ਲੋਕ ਵਾ, ਇਹਨਾਂ ਨੂੰ ਡੁੱਬਣ ਲਈ ਨਹੀਂ ਛੱਡਣਾ ਚਾਹੀਦਾ। ਜਿਵੇਂ ਉਹ ਟਾਂਡੀ ਵਾਲਾ ਪਿੰਡ ਦੱਸਿਆ ਜਾ ਰਿਹਾ ਵੀ ਉਹ ਬਿਲਕੁਲ ਡੁੱਬਣ ਦੇ ਕਿਨਾਰੇ ਤੇ ਆ, ਹਾਲਾਤ ਬੁਰੇ ਆ। ਮੈਨੂੰ ਉਸ ਪਿੰਡ ਤੋਂ ਵੀ ਫੋਨ ਆਏ ਤੇ ਸਰਦਾਰ ਦਵਿੰਦਰ ਸਿੰਘ ਹੁਣਾਂ ਨੇ ਦੱਸਿਆ, ਤਾਂ ਮੈਂ ਉਸੇ ਵੇਲੇ ਇਹਨਾਂ ਨੇ ਕਿਹਾ ਸੀ ਵੀ ਉੱਥੇ ਜਾਲ ਦੀ ਲੋੜ ਆ। ਅਸੀਂ ਕੁਛ ਤੇ ਆ ਗੱਡੀ ਦੇ ਵਿੱਚ ਲਿਆਂਦਾ ਵਾ, ਟੈਂਪੂ ਟਰੈਵਲ ਦੇ ਉੱਤੇ, ਬਾਕੀ ਉੱਥੇ ਜਾ ਕੇ ਦੇਖਾਂਗੇ। ਇਹ ਯੂਥ ਅਕਾਲੀ ਦਲ ਵਾਲਿਆਂ ਨੂੰ ਆਖਿਆ, ਇਹਨਾਂ ਕਾਫੀ ਸਮਾਨ ਲਿਆਂਦਾ। ਉਦਣ ਦਾ ਇਹਨਾਂ ਨੇ ਵਾਰਸੇ ਪੰਜਾਬ ਜਿਹੜੇ ਬਾਈ ਦੀਪ ਸਿੱਧੂ ਵਾਲੇ ਆ, ਇਹਨਾਂ ਨੇ ਇੱਥੇ ਕੈਂਪ ਲਾਇਆ। ਹੋਰ ਵੀ ਮੈਂ ਦੇਖ ਰਿਹਾ ਵੀ ਆਮ ਲੋਕਾਂ ਨੇ ਬਹੁਤ ਲਾਏ ਆ। ਇਹ ਇਸ ਵੇਲੇ ਲੋੜ ਹੈਗੀ ਆ ਪੰਜਾਬ ਨਾਲ ਖੜਨ ਦੀ, ਪਰ ਸਰਕਾਰ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ। ਬਾਕੀ ਇਹ ਪਾਣੀ ਜਿਹੜੇ ਆ ਉੱਪਰੋਂ ਆ ਰਿਹਾ, ਆਪਾਂ ਸਾਰੇ ਜਾਣਦੇ ਆ, ਇਹਦੀ ਜਾਂਚ ਤੇ ਹੋਣੀ ਚਾਹੀਦੀ ਆ ਨਾ ਵੀ ਹਰ ਵਾਰੀ ਪੰਜਾਬ ਆਪਾਂ ਡੁੱਬਣ ਲਈ ਨਹੀਂ ਛੱਡ ਸਕਦੇ। ਲੋਕ ਵਿਚਾਰੇ ਦੁਖੀ ਆ, ਕਈਆਂ ਦੀਆਂ ਮੱਝਾਂ ਵਾ, ਮੱਝਾਂ ਤੋਂ ਗੁਜ਼ਾਰਾ ਕਰਦੇ ਆ, ਤੇ ਉਹਨਾਂ ਦੀਆਂ ਮੱਝਾਂ ਰੁੜ੍ਹ ਗਈਆਂ ਜਾਂ ਮਰ ਗਈਆਂ ਵਾ, ਜਾਨੀ ਨੁਕਸਾਨ। ਮੈਂ ਉੱਥੇ ਰਮਦਾਸ ਗਿਆ ਵਾਂ, ਅਜਨਾਲੇ ਗਿਆ ਵਾਂ, ਡੇਰਾ ਬਾਬਾ ਨਾਨਕ ਗਿਆ, ਸੁਲਤਾਨਪੁਰ ਲੋਧੀ, ਉਹਨਾਂ ਇਲਾਕਿਆਂ ਦੇ ਵਿੱਚ ਹੀ ਬਹੁਤ ਭਾਰੀ ਨੁਕਸਾਨ ਹੋਇਆ ਵਾ, ਜਾਨੀ ਨੁਕਸਾਨ ਵੀ ਬਹੁਤ ਹੋਇਆ। ਤੋ ਵਾਰ-ਵਾਰ ਨਾ ਹੋਵੇ, ਇਹਦੇ ਲਈ ਸਰਕਾਰ ਨੂੰ ਕੋਈ ਪ੍ਰੋਪਰ ਜਿਹੜੇ ਪੱਕੇ ਪ੍ਰਬੰਧ ਉਹ ਕਰਨੇ ਚਾਹੀਦੇ। ਪਰ ਇਹ ਮੌਕਾ ਇਸ ਵੇਲੇ ਚਲੋ ਇਹ ਆ, ਇੱਕ ਦੂਜੇ ਦੇ ਨਾਲ ਖੜੀਏ ਆਪਾਂ, ਇੱਕ ਦੂਜੇ ਦੀ ਮਦਦ ਕਰੀਏ। ਮੈਂ ਉਹਨਾਂ ਸਾਰੀਆਂ ਹੀ ਜਥੇਬੰਦੀਆਂ, ਉਹਨਾਂ ਸਾਰੇ ਬੰਦਿਆਂ, ਉਹਨਾਂ ਸਾਰੇ ਲੋਕਾਂ ਦਾ ਧੰਨਵਾਦ ਕਰਦਾ ਜਿਹੜੇ ਇਸ ਵੇਲੇ ਇੱਕ ਦੂਜੇ ਦੀ ਮਦਦ ਕਰ ਰਹੇ ਆ, ਕਿਉਂਕਿ ਉਹਨਾਂ ਤੇ ਗੁਰੂ ਦਾ ਆਸਰਾ ਹੈ।
ਜ਼ਿਆਦਾਤਰ ਵੇਖਿਆ ਜਾਵੇ ਤਾਂ ਕਿਸਾਨਾਂ ਦੀ ਜਿਹੜੀ ਆ ਫਸਲ ਬਹੁਤ ਜ਼ਿਆਦਾ ਖਰਾਬ ਹੋਈ ਆ ਤੇ ਕਿਉਂਕਿ ਬੰਨਾਂ ਨੂੰ ਢਾਸ ਬਹੁਤ ਲੱਗੀ ਆ। ਹਰ ਵਾਰੀ ਬੰਨਾਂ ਦਾ ਜਿਹੜਾ ਵੀ ਨੋਚਾਂ ਜਿਹੜੀਆਂ ਖੁਰਦੀਆਂ ਤੇ ਨੁਕਸਾਨ ਹੁੰਦਾ ਤੇ ਫਸਲਾਂ ਖਰਾਬ ਹੋ ਜਾਂਦੀਆਂ। ਕੀ ਇਹਦੀ ਭਰਪਾਈ ਤੁਹਾਨੂੰ ਚਾਹੀਦਾ ਵੀ, ਮਤਲਬ ਲੱਗਦਾ ਵੀ ਸਰਕਾਰ ਨੂੰ ਕਰਨੀ ਚਾਹੀਦੀ ਹੈ?
ਬਿਲਕੁਲ ਜੀ, ਪਹਿਲਾਂ ਤੇ ਬੰਨ੍ਹ ਜਿਹੜੇ ਆ ਨਾ ਉਹ ਚੰਗੀ ਤਰ੍ਹਾਂ ਬੰਨ੍ਹਣੇ ਚਾਹੀਦੇ ਆ। ਹੁਣ ਆਫਤ ਆ ਗਈ ਤੇ ਹੁਣ ਕੀ ਹੋਣਾ, ਹੁਣ ਤੇ ਕੁਝ ਹੋਣਾ ਨਹੀਂ। ਪਰ ਜਿਵੇਂ ਪਹਿਲਾਂ ਇੰਨਾ ਨਹੀਂ ਹੁੰਦਾ ਹੁੰਦਾ, ਹੁਣ ਤੇ ਪਿਛਲੇ ਕੁਝ ਸਾਲਾਂ ਤੋਂ ਹੋ ਗਿਆ ਵੀ ਲਗਾਤਾਰ ਹੀ ਹੋ ਗਿਆ।
ਨੋਚਾਂ ਹੁੰਦੀਆਂ, ਨੋਚਾਂ ਬਣਾਉਣੀਆਂ ਚਾਹੀਦੀਆਂ।
ਨੋਚਾਂ ਬਣਾਉਣੀਆਂ ਚਾਹੀਦੀਆਂ, ਬੰਨਾਂ ਤੇ ਪ੍ਰੋਪਰ ਪ੍ਰਬੰਧ ਕਰਨੇ ਚਾਹੀਦੇ ਆ। ਮੈਂ ਹਰਿਆਣੇ ਦੇ ਵਿੱਚ ਦੇਖਿਆ ਥੋੜ੍ਹੇ ਦਿਨ ਪਹਿਲਾਂ ਵੀ ਉਹਨਾਂ ਨੇ 48 ਘੰਟੇ ਪਹਿਲਾਂ ਅਲਟੀਮੇਟਮ ਦਿੱਤਾ ਤੇ ਸਾਰੀਆਂ ਥਾਵਾਂ ਤੇ ਆਪਣੇ ਬੰਦਿਆਂ ਦਾ ਪ੍ਰਬੰਧ ਕੀਤਾ, ਮਿੱਟੀ ਦਾ ਪ੍ਰਬੰਧ ਕੀਤਾ। ਇੱਥੇ ਕੁਝ ਇਦਾਂ ਦਾ ਹੈ ਨਹੀਂ, ਸੋ ਕਰਨਾ ਚਾਹੀਦਾ। ਬਾਕੀ ਭਾਵੇਂ ਕੇਂਦਰ ਸਰਕਾਰ ਆ ਜਾਂ ਪੰਜਾਬ ਸਰਕਾਰ, ਇਸ ਮਾਮਲੇ 'ਚ ਦੋਵੇਂ ਸਰਕਾਰਾਂ ਫੇਲ ਹੋ ਗਈਆਂ। ਪੰਜਾਬੀ ਜਿਹੜੇ ਸੀ ਉਹਨਾਂ ਨੇ ਚੜ੍ਹਦੀ ਕਲਾ ਦਾ ਸਬੂਤ ਦਿੱਤਾ, ਇੱਕ ਦੂਜੇ ਨਾਲ ਖੜ੍ਹੇ, ਇੱਕ ਦੂਜੇ ਦੀ ਮਦਦ ਕੀਤੀ ਆ ਤੇ ਕਰਨੀ ਵੀ ਚਾਹੀਦੀ, ਪਰ ਸਰਕਾਰਾਂ ਇੱਥੇ ਫੇਲ ਆ।
ਐਸਜੀਪੀਸੀ ਵੀ ਕਾਫੀ ਮਦਦ ਕਰਦੀ ਲੋਕਾਂ ਦਿਖਾਈ ਦਿੱਤੀ ਹੈ, ਹੋਰ ਵੀ ਕੋਈ ਮਤਲਬ ਕਿ ਇਹਦੇ ਵਿੱਚ?
ਹਾਂਜੀ, ਵੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਚਲੋ ਹੈ ਹੀ ਸਿੱਖਾਂ ਦੀ ਨੁਮਾਇੰਦਾ ਜਮਾਤ, ਉਹਦਾ ਫਰਜ਼ ਵੀ ਹੈਗਾ। ਉਹਨਾਂ ਨੇ ਵੱਖ-ਵੱਖ ਥਾਵਾਂ ਤੇ ਰਾਹਤ ਕੈਂਪ ਲਾਏ ਆ ਆਪਣੇ ਤੌਰ ਤੇ। ਜਿਵੇਂ ਇਹ ਨੌਜਵਾਨ ਆ, ਇਹਨਾਂ ਨੇ ਆਪਣੇ ਤੌਰ ਦੇ ਉੱਤੇ ਇਹ ਸਾਰੇ ਕੈਂਪ ਲਾਏ ਆ ਜਾਂ ਹੋਰ ਵੀ ਕਈ ਲੱਗੇ। ਮੈਂ ਤਾਂ ਹੀ ਤੇ ਕਹਿੰਦਾ ਵੀ ਸੱਚੇ ਪਾਤਸ਼ਾਹ ਇਹਨਾਂ ਸਾਰੇ ਲੋਕਾਂ ਨੂੰ ਚੜ੍ਹਦੀ ਕਲਾ 'ਚ ਰੱਖਣ ਜਿਹੜੇ ਔਖੇ ਸਮੇਂ ਦੇ ਵਿੱਚ ਆਪਣੇ ਲੋਕਾਂ ਲਈ ਖੜ੍ਹੇ। ਔਰ ਮੈਂ ਵੇਖਿਆ ਟਰੈਕਟਰ ਟਰਾਲੀਆਂ ਤੇ ਨਿਸ਼ਾਨ ਸਾਹਿਬ ਲਾ ਕੇ 8-8 ਫੁੱਟ ਪਾਣੀ ਦੇ ਵਿੱਚ ਵੀ ਸਾਡੇ ਨੌਜਵਾਨ ਗਏ ਆ। ਇਹ ਰਾਹਤ ਭਰੀ ਗੱਲ ਸੀ। ਤੋ ਬਾਕੀ ਇਹੀ ਹੈਗਾ ਵੀ ਇਹ ਹੁਣ ਮੌਕਾ ਹੈਗਾ ਇੱਕ ਦੂਜੇ ਦਾ ਸਹਾਰਾ ਬਣਨ ਦਾ, ਪਰ ਇਹ ਅੱਗੇ ਤੋਂ ਨਾ ਹੋਵੇ। ਅੱਗੋਂ ਦੇਖ ਕੇ ਚੇਤੀਏ ਤਾਂ ਕਾਇਤ ਮਿਲੈ ਸਜਾਏ। ਸਰਕਾਰ ਨੂੰ ਪ੍ਰਬੰਧ ਅੱਗੇ ਤੋਂ ਬਿਹਤਰ ਤੇ ਵਧੀਆ ਕਰਨੇ ਚਾਹੀਦੇ।
Thank you.